ਤਨਜੀ ਦਾ ਗ੍ਰੈਂਡਫਾਦਰ ਹੈਗਾ ਔਰ ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਸਾਡਾ ਬੇਟਾ ਜਿਹੜਾ ਹੈਗਾ ਕਰ ਸਹੀ ਸਲਾਮਤ ਆ ਗਿਆ ਔਰ ਇਸ ਵੇਲੇ ਮੈਂ ਕੁਝ ਵੀ ਬਿਆਨ ਦੇਣ ਵਾਸਤੇ ਮੇਰਾ ਮਨ ਨਹੀਂ ਸਰ ਇੱਕ ਜੀ ਦੱਸਿਓ ਕਿ ਉਹਨੇ ਮੁੰਡੇ ਨੇ ਸੰਘਰਸ਼ ਕਿੰਨਾ ਕੀਤਾ ਕਿ ਉਹਦੀ ਉਮਰ ਕਿੰਨੀ ਹੈਗੀ ਹੈ ਕਿ ਐਜੂਕੇਸ਼ਨ ਕੀ ਕੀਤੀ ਮੈਂ ਆਲਰੇਡੀ ਇੱਕ ਗੱਲ ਕਮਿਟ ਕਰ ਚੁੱਕਿਆ ਕਿ ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹੈਗਾ ਜਿਹਨੇ ਸਾਡਾ ਬੇਟਾ ਘਰ ਪੇਂਡਾ ਦਿੱਤਾ ਇਸ ਤੋਂ ਅੱਗੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਪੁਲਿਸ ਡੂ ਨਾਟ ਕੰਪੈਲ ਮੀ ওকে ਥੈਂਕ ਯੂ ਸਰ ਸਭ ਤੁਸੀਂ ਕੀ ਕਹਿਣਾ ਚਾਹੁੰਦੇ ਜਰਾ ਆਪਣੇ ਸਰਵਉ ਦੇ ਇੱਕ ਨੌਜਵਾਨ ਮੁੰਡਾ ਆ ਵਾਪਸ ਆਇਆ ੜੀਪੋਰਟ ਹੋ ਕੇ ਤੁਸੀਂ ਕੀ ਕਹਿਣਾ ਚਾਹੋ ਦੇਖੋ ਜਿਹੜੇ ਅੱਜ ਦੇ ਬੱਚੇ ਬਾਹਰ ਜਾ ਰਹੇ ਆ ਕੈਨੇਡਾ ਅਮਰੀਕਾ ਇੰਗਲੈਂਡ ਵਗੈਰਾ ਜਾ ਰਹੇ ਆ ਇਹ ਸਿਰਫ ਇਸ ਕਰਕੇ ਜਾ ਰਹੇ ਆ ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਰੋਜ਼ਗਾਰ ਨਹੀਂ ਮਿਲ ਰਿਹਾ ਜੇ ਪੰਜਾਬ ਦੇ ਵਿੱਚ ਸਰਕਾਰਾਂ ਨੇ ਰੋਜ਼ਗਾਰ ਪੈਦਾ ਕੀਤਾ ਹੁੰਦਾ ਤਾਂ ਜਿਹੜੇ ਬੱਚੇ ਆ ਇਹਨੇ ਤਸੀਹੇ ਝੱਲ ਕੇ ਬਾਹਰਲੇ ਕੰਟਰੀਆਂ ਦੇ ਵਿੱਚ ਨਾ ਜਾਂਦੇ ਇਹ ਸਾਡੇ ਸਰਕਾਰਾਂ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਅਣਗਹਿਲੀ ਆ ਗਲਤੀ ਆ ਜਦੋਂ ਸਰਕਾਰਾਂ ਬਣੀਆਂ ਹੁੰਦੀਆਂ ਨੇ ਉਸ ਵੇਲੇ ਬੜੇ ਬੜੇ ਉੱਚੇ ਵਾਅਦੇ ਕਰਦੇ ਆ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਅਸੀਂ ਬੱਚਿਆਂ ਲਈ ਬਹੁਤ ਵੱਡੇ ਕਾਰਖਾਨੇ ਫੈਕਟਰੀਆਂ ਖੋਲ੍ਹਾਂਗੇ ਪੰਜਾਬ ਦੇ ਵਿੱਚ ਉਹਨਾਂ ਲਈ ਸੋਰਸ ਪੈਦਾ ਕਰਾਂਗੇ ਅਰ ਇਹ ਜਿਹੜੇ ਲੀਡਰ ਹੈਗੇ ਆ ਇਹਨਾਂ ਦੇ ਵਾਅਦੇ ਵੀ ਖੋਖਲੇ ਹੋ ਜਾਂਦੇ ਆ ਅੱਜ ਮੈਂ ਸਰੋਆ ਪਿੰਡ ਦੇ ਵਿੱਚ ਖੜਾ ਹਾਂ ਜਿੱਥੇ ਦਾ ਇੱਕ ਨੌਜਵਾਨ ਬੱਚਾ ਜਿਸ ਦੀ ਉਮਰ ਸਿਰਫ 19 ਸਾਲ ਦੀ ਹੈਗੀ ਆ ਉਹ ਵਾਪਸ ਆਪਣੇ ਘਰ ਆਇਆ ਤੇ ਇਸ ਪਰਿਵਾਰ ਦਾ ਜਿਹੜਾ ਹਾਲ ਐ ਇਸ ਵੇਲੇ ਬਹੁਤ ਬੁਰਾ ਹਾਲਾ ਉਹਨਾਂ ਦੇ ਦਾਦਾ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਕਹਿ ਰਹੇ ਨੇ ਕਿ ਅਸੀਂ ਇਸ ਹਾਲਤ ਵਿੱਚ ਨਹੀਂ ਹੈ ਕਿ ਅਸੀਂ ਉਸ ਦੇ ਬਾਰੇ ਕੋਈ ਗੱਲ ਕੀਤੀ ਜਾਵੇ ਇਹਦੇ ਵਿੱਚ ਇਸ ਕਰਕੇ ਬੜੀ ਤਰਸਦੀ ਆ ਪੰਜਾਬ ਦੇ ਬੱਚੇ 40 ਲੱਖ 60 ਲੱਖ ਰੁਪਇਆ ਲਾ ਕੇ ਬਾਹਲੇ ਕੰਟਰੀਆਂ ਦੇ ਵਿੱਚ ਜਾਂਦੇ ਆ ਜਿਹੜੇ ਕਿ ਉਹ ਪੈਸੇ ਹੈਗੇ ਆ ਰਿਸ਼ਤੇਦਾਰਾਂ ਤੋਂ ਇਧਰੋਂ ਉਧਰੋਂ ਕਰਕੇ ਜਾਂਦੇ ਕਿਉਂਕਿ ਘਰਾਂ ਦੇ ਵਿੱਚ ਕਿਸੇ ਦੀ ਕੋਲ ਵੀ ਕੋਈ ਐਨੀ ਪ੍ਰਾਪਰਟੀ ਨਹੀਂ ਹੁੰਦੀ ਘਰਾਂ ਦੇ ਵਿੱਚ ਫਿਰ ਜਦੋਂ ਬੱਚੇ ਇਦਾਂ ਵਾਪਸ ਆ ਜਾਂਦੇ ਆ ਇੱਕ ਤਾਂ ਇਹ ਬਹੁਤ ਵੱਡਾ ਸੰਤਾਪ ਹੁੰਦਾ ਕਿ ਇੱਕ ਨੌਜਵਾਨ ਬੱਚਾ ਦੁਬਾਰਾ ਆਪਣੇ ਘਰ ਆ ਗਿਆ ਦੂਜਾ ਲੋਕ ਪਹਾੜ ਖੜਾ ਹੋ ਜਾਂਦਾ ਜਿਨ੍ਹਾਂ ਲੋਕਾਂ ਤੋਂ ਅਸੀਂ ਪੈਸੇ ਲੈ ਕੇ ਬਾਹਲੇ ਕੰਟਰੀਆਂ ਜਾਂਦੇ ਆ ਉਹਨਾਂ ਨੂੰ ਪੈਸਾ ਮੋੜਨਾ ਬੜਾ ਔਖਾ ਹੋ ਜਾਂਦਾ ਆ ਤੇ ਜਿਹੜੇ ਬੱਚੇ ਆ ਉਹ ਚਿੱਤੀ ਚ ਆ ਕੇ ਕਈ ਬੱਚੇ ਡਿਪਰੈਸ਼ਨ ਜਾਂਦੇ ਨੇ ਕਈ ਕਿ ਬਹੁਤ ਗਲਤ ਸਟੈਪ ਚੱਕ ਲੈਂਦੇ ਨੇ ਇਸ ਕਰਕੇ ਮੇਰੀ ਇਹੀ ਬੇਨਤੀ ਹੈਗੀ ਆ ਬੱਚਿਆਂ ਨੂੰ ਸਰਕਾਰਾਂ ਨੂੰ ਵੀ ਇੱਥੇ ਰੋਜ਼ਗਾਰ ਪੈਦਾ ਕਰੋ ਤਾਂ ਕਿ ਜਿਹੜੇ ਬੱਚੇ ਹੈਗੇ ਆ ਬਾਹਰਲੇ ਮੁਲਕਾਂ 'ਚ ਜਾ ਕੇ ਬਾਹਰਲੇ ਮੁਲਕਾਂ 'ਚ ਨਾ ਜਾਣ ਤੇ ਜਿੰਨੀ ਪਰੇਸ਼ਾਨੀ ਬੱਚਿਆਂ ਨੂੰ ਇਹ ਇੰਡੀਆ ਤੋਂ ਲੈ ਕੇ ਅਮਰੀਕਾ ਤੱਕ ਹੁੰਦੀ ਆ ਇਹ ਤਾਂ ਉਹ ਬੱਚੇ ਜਾਣਦੇ ਨੇ ਜਾਂ ਉਹਨਾਂ ਦੇ ਮਾਪੇ ਜਾਣਦੇ ਨੇ ਧੰਨਵਾਦ ਹੈ ਮੈਂ ਤੁਹਾਡਾ ਨਾਮ ਕੀ ਕਰਾਦਾ ਹਾਂ ਮੈਂ ਤਿਲਕਰਾ ਸੂਦ ਇਥੋਂ ਪ੍ਰੈਜ਼ੀਡੈਂਟ ਦਾ ਬਲੱਗ ਸੁਣਵਾਦਾ ਤੇ ਮੈਂ ਸਰਪੰਚ ਨੇ ਪਿੰਡ ਅਲੋਅਰਨਸ ਦੀ ਕੀਤੀ